ਆ ਬੁਲਾ ਲਈ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ, ਅਸੀਂ ਤੁਹਾਨੂੰ ਬਾਰ-ਬਾਰ ਸਵੇਰੇ ਵੀ ਸਮਝਾ ਕੇ ਗਿਆ ਸੀ। ਤੁਹਾਡੇ ਉਰੇ ਖੜਨ ਨਾਲ ਜਿਹੜੀ ਐਂਬੂਲੈਂਸ ਅੰਦਰ ਉਹਦੇ ਡਿੱਕਾ ਪੈ ਰਿਹਾ, ਲੋਕ ਜਿਹੜੇ ਇਸ ਗੱਲ ਨੂੰ ਬੁਰਾ ਮਨਾ ਰਹੇ ਨੇ। ਅਸੀਂ ਤੁਹਾਨੂੰ ਔਨ ਰਿਕੁਐਸਟ ਕਹਿ ਲਿਆ, ਪਰ ਤੁਸੀਂ ਫੇਰ ਤੁਹਾਡੇ ਖੜਦੇ ਹੋ। ਤੁਸੀਂ ਕਿਉਂ ਖੜੇ ਜੀ? ਤੁਹਾਨੂੰ ਸਵੇਰੇ ਕਹਿ ਕੇ ਗਿਆ ਸੀ।
ਮੈਂ ਤਾਂ ਰੋਟੀ ਬਸ ਛੁੱਟੀ
ਇੱਥੇ ਖੜੋ। ਦੇਖੋ, ਮੈਂ ਸਵੇਰੇ ਆਇਆ ਸੀਗਾ ਤੇ ਉਸ ਟਾਈਮ
ਮੈਂ ਛੁੱਟੀ ਕਰਕੇ
ਵੀ ਮੈਂ ਸਵੇਰੇ ਆਇਆ ਸੀ।
ਹਾਂਜੀ।
ਆਇਆ ਸੀ?
ਬਿਲਕੁਲ, ਬਿਲਕੁਲ।
ਆਇਆ ਸੀ? ਕਿੰਨੇ?
ਤੁਸੀਂ ਆਏ ਹੋ 9:30 ਵਜੇ।
9:30 ਵਜੇ। 9 ਵਜੇ ਉਸ ਟਾਈਮ।
9, ਸਾਢੇ, ਹਾਂਜੀ।
9 ਵਜੇ ਤੇ ਤੁਹਾਨੂੰ ਮੈਂ ਰਿਕੁਐਸਟ ਕਰਕੇ ਗਿਆ। ਬਿਲਕੁਲ। ਤੁਸੀਂ ਮੈਨੂੰ ਕਿਹਾ ਕਿ ਮੈਂ ਮਾਲੀ ਦਾ ਕੰਮ ਕਰਦਾ, ਮੈਂ ਗੱਡੀ ਨਹੀਂ ਰੋਡ ਤੇ ਲਾਵਾਂਗਾ। ਤੁਸੀਂ ਰੋਡ ਤੇ ਲਾ ਕੇ
ਉਹ ਨਾਲੇ ਕਹਿੰਦੇ ਰੋਟੀ ਖਾ ਲਓ, ਲੰਗਰ ਭੁੱਖ ਲੱਗ ਗਈ, ਮੈਂ ਛੁੱਟੀ ਕਰਕੇ ਹੁਣੇ ਆਇਆ ਜੀ। ਦੇਖੋ, ਉਦੋਂ ਕੰਮ ਕਰਕੇ ਨਾ।
ਬੇਨਤੀ ਇਹ ਹੈ ਵੀ ਇਹ ਹਸਪਤਾਲ ਹੈ, ਇੱਥੋਂ ਐਂਬੂਲੈਂਸ ਲੰਘਦੀ ਹੈ, ਲੋਕ ਆਉਣ ਜਾਣੇ ਰਾਹਗੀਰ ਤੰਗ ਹੋ ਰਹੇ ਨੇ। ਤੇ ਜੇ ਤੁਸੀਂ ਅੱਜ ਤੋਂ ਬਾਅਦ ਇਸ ਤਰ੍ਹਾਂ ਹੀ ਉਰੇ ਖੜੋਗੇ ਤੇ ਤੁਹਾਡੇ ਚਲਾਨ ਹੋਣਗੇ, ਤੁਹਾਡੀ ਛੁੱਟੀ।
ਠੀਕ ਹੈ ਸਰ।
ਅੱਜ ਤੁਹਾਨੂੰ ਔਨ
ਨਹੀਂ ਸਰ, ਅੱਗੇ ਤੋਂ ਮੈਂ ਇਹ ਗਲਤੀ ਬਿਲਕੁਲ ਨਹੀਂ ਕਰਾਂਗਾ।
ਜਿੰਨੇ ਰਿਕਸ਼ੇ ਖੜੇ ਨੇ ਸਾਰੇ।
ਭਾਈ, ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਸਵੇਰੇ ਵੀ ਤੁਸੀਂ ਗੱਲ ਨਹੀਂ ਸੁਣੀ ਹੈਗੀ ਮੇਰੀ, ਤੇ ਮੈਂ ਇਹਨਾਂ ਨੂੰ ਕਿਹਾ ਵੀ ਹੈਗਾ, ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਮੈਂ ਵੀ ਕਹਿ ਕੇ ਆਇਆ। ਫਿਰ ਇਹ ਉੱਦਾਂ
ਹਾਂਜੀ ਸਰ, ਅੱਜ ਉਰੇ ਜਿਹੜਾ ਤੁਸੀਂ ਆਟੋ ਵਾਲਿਆਂ ਨੂੰ ਚੈੱਕ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਰ, ਮੈਂ ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਰਾਜਪੁਰਾ ਜੀ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ, ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੇ, ਐਸਪੀ ਟ੍ਰੈਫਿਕ ਸਾਡੇ ਪਟਿਆਲਾ ਸ੍ਰੀ ਕ੍ਰਿਸ਼ਨ ਕੁਮਾਰ ਪੈਂਥੇ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਾਡੇ ਕੋਈ ਇੱਕ ਦਿਨ, ਕੁਝ ਦਿਨ ਪਹਿਲਾਂ ਇੱਥੇ ਚੇਅਰਮੈਨ ਸਾਹਿਬ ਹੈਲਥ ਡਿਪਾਰਟਮੈਂਟ ਤੋਂ ਵਾਈਸ ਚੇਅਰਮੈਨ ਜੀ ਵਿੱਕੀ ਘਨੌਰ ਜੀ ਆਏ ਸੀਗੇ, ਜਿਨ੍ਹਾਂ ਨੇ ਚੈੱਕ ਇੱਥੇ ਆ ਕੇ ਦੇਖਿਆ ਤੇ ਜਿਹੜੇ ਆਮ ਲੋਕਾਂ ਦੀ ਇਹ ਪਬਲਿਕ ਦੀ ਸ਼ਿਕਾਇਤ ਹੈ ਵੀ ਜਿਹੜੇ ਈ ਰਿਕਸ਼ਾ ਵਾਲੇ ਨੇ ਤੇ ਆਟੋ ਵਾਲੇ ਨੇ ਜੀ, ਇਹ ਮੇਨ ਗੇਟ ਤੇ ਖੜ੍ਹ ਜਾਂਦੇ ਨੇ, ਜਦੋਂ ਕੋਈ ਐਂਬੂਲੈਂਸ ਆਉਂਦੀ ਹੈ ਉਹਦੇ 'ਚ ਆਉਣ ਜਾਣ 'ਚ ਜਿਹੜੀ ਤੰਗੀ ਹੁੰਦੀ ਹੈ। ਤੇ ਇਸ ਕਰਕੇ ਮੈਂ ਸਵੇਰੇ ਮਾਰਨਿੰਗ ਵੀ ਆਇਆ ਸੀ ਜੀ, ਹੁਣ ਦੁਪਹਿਰੇ ਵੀ ਆਇਆ, ਈਵਨਿੰਗ ਵਿੱਚ ਵੀ ਆਵਾਂਗਾ। ਤੇ ਮੈਂ ਇਹ ਈ ਰਿਕਸ਼ਾ ਵਾਲੇ ਭਰਾਵਾਂ ਨੂੰ ਤੇ ਟੈਂਪੂ ਭਰਾਵਾਂ ਨੂੰ ਬੇਨਤੀ ਲੈ ਕੇ ਇਹੀ ਬੇਨਤੀ ਕਰਨ ਆਇਆ ਵੀ ਤੁਸੀਂ ਸੜਕ ਦੇ ਉੱਤੇ ਨਹੀਂ ਖੜ੍ਹਨਾ। ਤੇ ਇਹਨਾਂ ਨੇ ਵੀ ਇਹ ਗੱਲ ਮੰਨੀ ਹੈ ਕਿ ਵੀ ਅਸੀਂ ਹੁਣ ਨਹੀਂ ਖੜਾਂਗੇ, ਤੇ ਜੇ ਖੜ੍ਹੇ ਤਾਂ ਅਸੀਂ ਆਪਣੀ ਕਾਰਵਾਈ ਚਲਾਨ ਕਰਕੇ, ਈ ਚਲਾਨ ਕਰਕੇ ਕਾਰਵਾਈ ਅਮਲ 'ਚ ਲਿਆਵਾਂਗੇ। ਤਾਂ ਇਹਨਾਂ ਨੂੰ ਫੇਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਆਮ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਵਹੀਕਲ ਨੇ ਉਹ ਆਪਣੇ ਸਹੀ ਤਰੀਕੇ ਤੇ ਪਾਰਕ ਕਰੋ, ਜਿਹੜੇ ਕਿ ਸੜਕ ਤੇ ਜਿੱਦਾਂ ਕਿ ਟਾਹਲੀ ਵਾਲੇ ਚੌਂਕ ਤੋਂ ਲੈ ਕੇ ਸਰ, ਜਤਨ ਲੱਸੀ ਕਾਲਾ ਟਾਇਰਾਂ ਵਾਲੇ ਤੋਂ ਅੱਗੇ ਲੈ ਕੇ ਜੀ ਉੱਥੇ ਤੱਕ ਵੀ ਵਹੀਕਲ ਰੋਂਗ ਪਾਰਕਿੰਗ ਖੜ੍ਹਾ ਕਰਕੇ ਲੋਕ ਬਾਜ਼ਾਰ 'ਚ ਚਲੇ ਜਾਂਦੇ ਨੇ। ਤੇ ਮੈਂ ਜਾ ਕੇ ਜੀ ਉਹਨਾਂ ਦਾ ਈ ਚਲਾਨ ਪਾਉਂਦਾ, ਜਦੋਂ ਉਹ ਬਾਜ਼ਾਰ ਤੋਂ ਆਉਂਦੇ ਆ ਤੇ ਉਹਨਾਂ ਦਾ 500 ਰੁਪਏ ਦਾ ਰੋਂਗ ਪਾਰਕਿੰਗ ਦਾ ਚਲਾਨ ਹੋਇਆ ਮਿਲਦਾ। ਤੇ ਮੈਂ ਨਹੀਂ ਚਾਹੁੰਦਾ ਇਹ ਗੱਲ, ਮੇਰਾ ਕੋਈ ਚਲਾਨ ਕਰਨਾ ਮਕਸਦ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ, ਆਮ ਪਬਲਿਕ ਨੂੰ, ਜਿਹੜੇ ਸ਼ਹਿਰ ਵਾਸੀ ਨੇ ਜਾਂ ਕੋਈ ਪਿੰਡ ਤੋਂ ਆਉਂਦੇ ਨੇ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਵੀ ਤੁਸੀਂ ਜਿਹੜਾ ਵਹੀਕਲ ਹੈ ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਪਾਰਕਿੰਗ ਬਣੀ ਹੈ, ਉੱਥੇ ਹੀ ਪਾਰਕ ਕਰਨ। ਔਰ ਇਹ ਈ ਰਿਕਸ਼ਾ ਵਾਲੇ ਵੀ ਅੰਦਰ ਹਸਪਤਾਲ ਜਾ ਕੇ ਐਸਐਮਓ ਸਾਹਿਬ ਨੂੰ ਬੇਨਤੀ ਕਰਕੇ ਉੱਥੇ ਆਪਣਾ ਰਿਕੁਐਸਟ ਕਰਕੇ ਕੋਈ ਜਗ੍ਹਾ ਲੈ ਲੈਣ ਤੇ ਉੱਥੇ ਇਹ ਖੜ੍ਹਾ ਕਰਿਆ ਕਰਨ। ਬਸ ਜੀ ਸਰ, ਇਹੀ ਮੇਰੀ ਬੇਨਤੀ ਹੈ ਤੇ ਇਹਨਾਂ ਨੇ ਸਾਰਿਆਂ ਨੇ ਮੰਨਿਆ ਹੈ। ਇਹ ਕਹਿੰਦੇ ਕਿ ਅਸੀਂ ਹੁਣ ਬਾਹਰ ਨਹੀਂ ਖੜਾਂਗੇ। ਕਿਉਂ ਜੀ, ਦੱਸੋ ਵੀਰ ਜੀ।
ਸਰ ਕਿਸੇ ਦਾ ਅੱਜ?
ਅੱਜ ਸਰ ਚਲਾਨ ਨਹੀਂ ਕਰਿਆ, ਬਟ ਦੇਖੋ ਕੱਲ ਤੋਂ ਮੈਂ ਚਲਾਨ ਸ਼ੁਰੂ ਕਰਾਂਗਾ। ਅੱਜ ਇਹਨਾਂ ਨੂੰ ਰਿਕੁਐਸਟ ਕਰਨਾ ਹੈ।
ਅੱਛਾ, ਇਹ ਜਿਹੜੇ ਜਿਸ ਤਰ੍ਹਾਂ ਦਾ ਉਸ ਇੱਥੇ ਖੜੇ ਹੋ ਤੁਸੀਂ ਥਾਣੇਦਾਰ ਸਾਹਿਬ ਵੀ, ਸਾਹਮਣੇ ਦਵਾਈਆਂ ਵਾਲੀਆਂ ਦੁਕਾਨਾਂ ਹੈ, ਉਹਨਾਂ ਨੇ 15 15 ਫੁੱਟ ਅੱਗੇ ਦੁਕਾਨਾਂ ਵਧਾਈਆਂ ਹੋਈਆਂ, ਉਹਨਾਂ ਨਾਲ ਵੀ ਇੱਥੇ ਜਾਮ ਲੱਗਦੇ ਰਹਿੰਦੇ ਆ। ਉਹਦੇ ਬਾਰੇ ਤੁਸੀਂ ਕੀ ਕਹਿਣਾ?
ਤੁਸੀਂ ਸਰ ਮੈਨੂੰ ਇਹ ਕਿਹਾ ਤੇ ਮੈਂ ਇਹਨਾਂ ਨੂੰ ਵੀ ਇੱਕ ਤੁਹਾਡੇ ਸਾਹਮਣੇ ਹੋਣੀ, ਤੁਸੀਂ ਮੇਰੇ ਨਾਲ ਚੱਲੋ, ਮੈਂ ਇਹਨਾਂ ਨੂੰ ਬੇਨਤੀ ਕਰ ਦਿੰਦਾ, ਤੁਹਾਡੇ ਚੈਨਲ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ। ਅੱਗੇ ਤੋਂ ਜੇ ਹੋਣਗੇ ਫਿਰ ਵੀ ਮੈਂ ਈਓ ਸਾਹਿਬ ਦੇ ਧਿਆਨ 'ਚ ਲਿਆ ਕੇ ਇਹਨਾਂ ਨੂੰ ਹਟਾਇਆ ਜਾਏਗਾ ਜੀ। ਮੈਂ ਤੁਹਾਡੇ, ਆਜੋ ਤੁਸੀਂ, ਮੈਂ ਤੁਹਾਡੇ ਸਾਹਮਣੇ ਕਹਿ ਦੇਣਾ ਸਰ, ਆਪਾਂ ਤੋਂ ਕਰ ਦੇਣਾ ਜੀ ਆ, ਫਿਰ ਕਾਗਜ਼ਾਤ ਉਹਦੇ ਚੈੱਕ ਕਰਕੇ ਚਲਾਨ ਕਰਾਂਗੇ। ਠੀਕ ਹੈ? ਹੁਣ ਤੁਸੀਂ ਸਾਰੇ ਇਹ ਗੱਲ ਨੂੰ ਮੰਨਦੇ ਹੋ ਕਿ ਵੀ ਅਸੀਂ ਬਾਹਰ ਨਹੀਂ ਖੜਾਂਗੇ? ਹੈ ਜੀ, ਨਹੀਂ ਖੜੋਗੇ ਨਾ? ਤੇ ਚਲੋ ਅੱਜ ਮੈਂ ਤੁਹਾਨੂੰ ਛੱਡ ਰਿਹਾ, ਚਲਾਨ ਨਹੀਂ ਕਰ ਰਿਹਾ ਤੁਹਾਡਾ, ਬਟ ਅੱਗੇ ਤੋਂ ਜੇ ਤੁਸੀਂ ਇਸ ਤਰ੍ਹਾਂ ਮਤਲਬ ਕਿ ਮੈਨੂੰ ਰੋਡ ਤੇ ਮਿਲੇ ਤੇ ਤੁਹਾਡੇ ਬਾਉਂਡ ਕਰਾਂਗੇ, ਸਾਡੇ ਮੁਲਾਜ਼ਮ ਵੀ ਚੈੱਕ ਟਾਈਮ ਤੋਂ ਟਾਈਮ ਆਣਗੇ।